ਹਾਂਜੀ ਕਿਸਾਨ ਵੀਰੋ, ਮੀਂਹ ਤੋਂ ਬਾਅਦ ਮੂੰਗੀ ਦਾ ਕੀ ਹਾਲ ਆ, ਤੁਹਾਡੇ ਨਾਲ ਆਪਾਂ ਡਿਸਕਸ ਕਰਦੇ ਹਾਂ, ਹਨਾ। ਤੇ ਕੱਲ ਬਹੁਤ ਜ਼ਿਆਦਾ ਮੀਂਹ ਪਿਆ, ਪਰਸੋਂ ਮੀਂਹ ਪਿਆ, ਤੇ ਉਦੋਂ ਬਾਅਦ ਨਾ ਕੱਲ ਜਦੋਂ 4-5 ਵਜੇ ਫੁੱਲ ਵੀਰੇ ਫੁੱਲ ਵਧੀਆ ਹਵਾ ਚੱਲੀ ਜਾਂਦੀ ਹੈ, ਜਿਵੇਂ ਹੁਣ ਵੀ ਹਵਾ ਬਹੁਤ ਘੈਂਟ ਚੱਲੀ ਜਾਂਦੀ ਆ। ਇੰਨੀ ਕੁ ਹਵਾ ਨਾਲ ਤੁਹਾਨੂੰ ਆਪਾਂ ਫਲੀ ਤੋੜੀ ਸੀ ਦਿਖਾਉਣੇ ਆ, ਹਨਾ। ਆਹ ਦੇਖੋ ਵੀਰੇ, ਉਹਦੇ ਫਲੀ ਟੁੱਟਦੀ ਨਹੀਂ ਸੀ ਨਾ, ਤਾਂ ਅੱਜ ਫਲੀ ਵਧੀਆ ਟੁੱਟਦੀ ਆ। ਤਾਂ ਧੁੱਪ ਵੀ ਜ਼ਰੂਰੀ ਆ, ਪਰ ਧੁੱਪ ਨਾਲ ਜੇ ਆਪਣੀ ਹਵਾ ਚੱਲਦੀ ਆ, ਹਵਾ ਵੀਰੇ ਸਾਰਾ ਕੁਝ ਸੁਕਾਉਂਦੀ ਆ। ਆਪਾਂ ਦਾਣਾ ਚੱਬਿਆ, ਦਾਣਾ ਵਿੱਚ ਜਮਾਂ ਸੁੱਕਾ ਗਾ। ਤੇ ਦੂਜਾ ਨੰਬਰ ਧੁੱਪ ਵੀ ਜ਼ਰੂਰੀ ਆ, ਪਰ ਜੇ ਹਵਾ ਵੀ ਚੱਲਦੀ ਆ ਫੇਰ ਵੀ ਬੂਟੇ ਨੂੰ ਹਵਾ ਪੈਂਦੀ ਆ, ਇਹ ਸਭ ਤੋਂ ਵਧੀਆ, ਠੀਕ ਆ। ਤੇ ਧੁੱਪ ਲੱਗ ਗਈ, ਨਾਲ ਹਵਾ ਹੋ ਗਈ, ਛੇਤੀ ਕੰਮ ਹੋ ਜਾਂਦਾ ਨਾ। ਜਿਹੜੀ ਮੂੰਗੀ ਜਦੋਂ ਜਿਹੜੇ ਫਲੀਆਂ ਹੁੰਦੀਆਂ, ਛੇਤੀ ਪਾਣੀ ਸੁੱਕ ਜਾਂਦਾ, ਇਹਨੂੰ ਕੁਛ ਨਹੀਂ ਹੁੰਦਾ, ਠੀਕ ਆ। ਨਾ ਡਰੋ ਨਾ, ਇਹ ਜੇ ਦਵਾਈ ਵੀ ਕੀਤੀ ਆ ਭਾਵੇਂ ਐਵੇਂ ਇਹ ਨਾ ਟੁੱਟੇ ਨਾ ਕਰੇ, ਕੁਛ ਨਹੀਂ ਹੁੰਦਾ ਇਹਨੂੰ ਵੀਰੇ, ਜਿੰਨਾ ਟਾਈਮ ਆਪਾਂ ਇਹਨੂੰ ਵੱਢਦੇ ਨਹੀਂ ਹੈਗੇ, ਠੀਕ ਹੈ, ਇਹਨੂੰ ਕੁਛ ਨਹੀਂ ਹੁੰਦਾ। ਕਿਤੇ ਨਾ ਕਿਤੇ ਜੇ ਲਗਾਤਾਰ ਮੀਂਹ ਪੈਂਦਾ ਡੇਲੀ, ਜਿਵੇਂ ਸਾਰਾ ਦਿਨ ਪਈ ਗਿਆ, ਦੂਜੇ ਦਿਨ ਫਿਰ ਉੱਥੇ ਕਿਤੇ ਨਾ ਕਿਤੇ ਨੁਕਸਾਨ ਆਪਣਾ ਹੋ ਜਾਂਦਾ, ਪਰ ਇਹਨੂੰ ਇੱਕ ਅੱਧੇ ਮੀਂਹ ਨਾਲ, ਦੋ ਮੀਂਹ ਨਾਲ ਇਹਨੂੰ ਕੁਛ ਨਹੀਂ ਹੁੰਦਾ ਵੀਰੇ, ਠੀਕ ਆ। ਮੀਂਹ ਤੋਂ ਬਾਅਦ ਹੀ ਤੁਹਾਨੂੰ ਆਪਾਂ ਕੰਡੀਸ਼ਨ ਮੂੰਗੀ ਦਿਖਾਤੀ, ਸਾਰੀ ਮੂੰਗੀ ਘੈਂਟ ਆ, ਠੀਕ ਆ, ਐਵੇਂ ਡਰੋ ਨਾ ਵੀਰੇ।